ਸੋਸ਼ਲ ਮੀਡੀਆ ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਇਹ ਵੀਡੀਓ ਦਫ਼ਤਰ ਅਰਨੀ ਵਾਲੇ ਦੀ ਹੈ। ਇਹ ਵਿਸ਼ਵਦੀਪ ਸਿੰਘ ਨਾਂ ਦਾ ਲੜਕਾ ਤੇ ਇਹਦੇ ਨਾਲ ਇੱਕ ਆਪਣਾ ਲਖਵਿੰਦਰ ਸਿੰਘ ਲੱਖੂ ਤੇ ਜਤਿੰਦਰ ਸਿੰਘ, ਦੋ ਬੰਦੇ ਹੋਰ ਸੀ ਤੇ ਦਸ ਬਾਰਾਂ ਅਣਪਛਾਤੇ ਬੰਦੇ ਸੀ। ਇਹ ਪਿੰਡ ਮਹੂਆਣਾ ਬੋਦਲਾਂ ਦੇ ਰਹਿਣ ਵਾਲੇ ਨੇ। ਇਹਨਾਂ ਦੇ ਪਿੰਡ ਦੀ ਪੰਚਾਇਤੀ ਜ਼ਮੀਨ ਸੀ ਅਠਾਈ ਕਿੱਲੇ ਛੇ ਕਨਾਲਾਂ ਤਿੰਨ ਮਰਲੇ ਦੀ ਬੋਲੀ ਸੀ, ਜਿਹੜੀ ਬੋ- ਬੋਲੀ ਤਿੰਨ ਵਾਰ ਫਿਕਸ ਹੋਈ, ਜੋ ਦਸ ਪਰਸੈਂਟ ਦੇ ਵਾਧੇ ਦੇ ਹਿਸਾਬ ਨਾਲ ਕਿਸੇ ਨੇ ਦਿੱਤੀ ਨਾ, ਪਰ ਮਿਤੀ ਉਨੱਤੀ ਪੰਜ ਦੋ ਹਜ਼ਾਰ ਚੌਵੀ ਨੂੰ ਇਹ ਬੋਲੀ ਟੁੱਟ ਗਈ। ਛੱਬੀ ਹਜ਼ਾਰ ਕਿੱਲੇ ਦੇ ਹਿਸਾਬ ਨਾਲ ਟੋਟਲ ਸੱਤ ਲੱਖ ਰੁਪਏ 'ਚ ਇਹ ਬੋਲੀ ਟੁੱਟ ਗਈ, ਜਿਸ ਤੋਂ ਇਹਨਾਂ ਨੇ, ਵਿਸ਼ਵਦੀਪ ਸਿੰਘ ਉਹਨਾਂ ਨੇ ਇਤਰਾਜ਼ ਵਿਅਕਤ ਕੀਤਾ ਵੀ ਇਹ ਬੋਲੀ ਦੁਬਾਰੇ ਹੋਣੀ ਚਾਹੀਦੀ ਹੈ। ਇਸੇ ਰੰਜਿਸ਼ ਦੇ ਤਹਿਤ ਇਹ ਆਪਣਾ ਵੀਡੀਓ ਦਫ਼ਤਰ ਅਰਨੀ ਵਾਲਾ ਚਲੇ ਗਏ ਗਿਆਰਾਂ ਤਰੀਕ ਨੂੰ ਬਾਰਾਂ ਵਜੇ ਦੇ ਕਰੀਬ। ਇਹਦੇ ਦਸ ਬਾਰਾਂ ਜਣੇ ਸੀ, ਇੱਕ ਸਕਾਰਪੀਓ ਗੱਡੀ ਸੀ, ਇੱਕ ਨਾਲ ਸਵਿਫਟ ਕਾਰ ਸੀ ਇਹਨਾਂ ਕੋਲ। ਤੇ ਇਹਨਾਂ ਨੇ ਜਾ ਕੇ ਜਿਹੜਾ ਰਜਿੰਦਰ ਕੁਮਾਰ ਜੇਈ ਹੈ ਤੇ ਇੱਕ ਪੰਚਾਇਤ ਸੈਕਟਰੀ ਸੀ ਅੰਦਰ, ਉਹਨਾਂ ਨੂੰ ਦਫ਼ਤਰ ਵਿੱਚ ਬੰਦ ਕਰ ਲਿਆ, ਉਹਨਾਂ ਨਾਲ ਮਿਸਬਿਹੇਵ ਕੀਤਾ। ਤੇ ਉਹਨਾਂ ਦੀ ਸਟੇਟਮੈਂਟ ਮੁਤਾਬਕ ਉਹਨਾਂ ਨੇ, ਇਹਨਾਂ ਕੋਲ ਪਿਸਟਲ ਵੀ ਸੀ, ਜਿਹੜਾ ਕਿ ਇਹਨਾਂ ਦੇ ਮੱਥੇ ਤੇ ਲਾ ਕੇ ਉਹਨਾਂ ਨੂੰ ਬੁਰਾ ਭਲਾ ਬੋਲਿਆ ਤੇ ਰਿਕਾਰਡ ਖੋਹ ਲਿਆ ਤੇ ਰਿਕਾਰਡ ਪਾੜ ਦਿੱਤਾ। ਇਸ ਸੰਬੰਧ ਵਿੱਚ ਜਿਹੜੀ ਸਾਡੀ ਪੁਲਿਸ ਪਾਰਟੀ ਸੀ, ਮੌਕਾ ਤੇ ਚਲੀ ਗਈ ਤੇ ਉਹਨਾਂ ਨੇ ਅਹ, ਇਹਨਾਂ ਨੂੰ ਮੌਕੇ ਤੇ ਰਾਉਂਡ ਅਪ ਕੀਤਾ, ਜਿਹਦੀ ਵੀਡੀਓ ਵੀ ਬਣੀਆਂ ਨੇ। ਇਹਦੇ ਵਿੱਚ ਇਹ ਵਿਸ਼ਵਦੀਪ ਹੋਰੀ ਇੱਟਾਂ ਚੱਕੀ ਖੜੇ ਨੇ ਤੇ ਅਹ, ਗਾਲੀ ਗਲੋਚ ਕਰ ਰਹੇ ਨੇ, ਬੁਰਾ ਭਲਾ ਬੋਲ ਰਹੇ ਨੇ, ਜਿਹਨੂੰ ਐਸਐਚਓ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਜਿਸ ਤੇ ਰਜਿੰਦਰ ਕੁਮਾਰ ਜੇਈ ਅਤੇ ਪੰਚਾਇਤ ਸੈਕਟਰੀ ਨੇ ਆਪਣੇ ਬਿਆਨਾਂ ਤੇ ਐਫ ਆਈ ਆਰ ਦਰਜ ਕਰਾਈ। ਐਫ ਆਈ ਆਰ ਨੰਬਰ ਛਪੰਜਾ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਉਣੰਜਾ, ਪੱਚੀ, ਸਤਾਈ, ਚੁਰੰਜਾ ਆਰਮਜ਼ ਐਕਟ ਦੇ ਤਹਿਤ ਇਹ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਵਿਸ਼ਵਦੀਪ ਸਿੰਘ, ਲਖਵਿੰਦਰ ਸਿੰਘ ਤੇ ਜਤਿੰਦਰ ਸਿੰਘ ਨੂੰ, ਤੇ ਐਫ ਆਈ ਆਰ ਦਰਜ ਕਰਕੇ ਤਫਤੀਸ਼ ਜਾਰੀ ਹੈ। ਜਿਸ ਤਰ੍ਹਾਂ ਦੀ ਅੱਗੇ ਇਨਵੈਸਟੀਗੇਸ਼ਨ ਹੋਏਗੀ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਵੇ।